ਜਿਹੜਾ ਉੱਥੇ ਹਮਲਾ ਹੋਇਆ, ਉਹ ਬਹੁਤ ਨਿੰਦਣਯੋਗ ਘਟਨਾ ਕੀਤੀ ਉਹਨਾਂ ਨੇ, ਉਹਦਾ ਅੰਜਾਮ ਉਹਨਾਂ ਨੂੰ ਹੋਣਾ ਚਾਹੀਦਾ, ਭੁਗਤਣਾ ਪਏਗਾ। ਬਾਕੀ ਜੋ ਵੀ ਆਦਮੀ ਕਰੇਗੀ ਝਗ- ਲੜਾਈ ਹੁੰਦੀ ਆ, ਨਾਲ ਸਹਿਯੋਗ ਕਰਾਂਗੇ।
ਜੇ ਸਰਕਾਰ ਨੇ ਮੱਥਾ ਲੈਣਾ ਲਾਣਾ ਸੀ ਤੇ ਸਾਹਮਣੇ ਹੋ ਕੇ ਲਾਉਂਦੇ।
ਮਾਹੌਲ ਇਸ ਮਾਹੌਲ ਇੱਥੇ ਤੇ ਕੋਈ ਮਾਹੌਲ ਦਾ ਚੱਕਰ ਨਹੀਂ, ਮਾਹੌਲ ਬਿਲਕੁਲ ਸਹੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਾਰਡਰ ਤੇ ਸ਼ਾਂਤੀ ਆ। ਉੱਥੇ ਜੋ ਹੋ ਰਿਹਾ ਹੋ ਰਿਹਾ, ਬਾਕੀ ਫਸਲ ਵੱਢਣ ਨੂੰ ਕਿਹਾ ਸੀ, ਫਸਲ ਵੱਢੀ ਗਈ।
ਇਹ ਉਹ ਦਿਨਾਂ ਜਿਹੜੀ ਖਾਲੀ ਨਹੀਂ ਕੀਤਾ ਜਦੋਂ ਵੱਢ ਟੋਕ ਹੋਈ ਸੀ ਤੇ ਹੁਣ ਖਾਲੀ ਕਰਨ ਦੇ ਆ।
ਮੇਰਾ ਨਾਮ ਹਰਜਿੰਦਰ ਸਿੰਘ ਹੈ, ਮੇਰੀ ਵਾਈਫ ਸਰਪੰਚ ਰਣਦੀਪ ਕੌਰ, ਮੇਰਾ ਪਿੰਡ ਸਲਾਚ ਹੈ। ਇਹ ਜੋ ਬੀਐਸ ਵੱਲੋਂ ਕਿਹਾ ਗਿਆ ਸੀ ਕਿ ਫਸਲ ਜਲਦੀ ਕੱਟ ਲਓ, ਦੋ ਦਿਨ ਲਾ ਕੇ ਉਹ ਫਸਲ ਕੱਟੀ ਗਈ ਹੈ, ਰਹਿੰਦੀ ਅੱਜ ਲਾਸਟ ਹੋਏ ਨਾ। ਤੇ ਬਾਕੀ ਮਾਹੌਲ ਸਭ ਕੁਝ ਠੀਕ ਆ। ਜਿਹੜਾ ਉੱਥੇ ਹਮਲਾ ਹੋਇਆ, ਉਹ ਬਹੁਤ ਨਿੰਦਣਯੋਗ ਘਟਨਾ ਕੀਤੀ ਉਹਨਾਂ ਨੇ, ਉਹਦਾ ਅੰਜਾਮ ਉਹਨਾਂ ਨੂੰ ਹੋਣਾ ਚਾਹੀਦਾ, ਭੁਗਤਣਾ ਪਏਗਾ। ਬਾਕੀ ਜੋ ਵੀ ਆਦਮੀ ਕਰੇਗੀ ਝਗ- ਲੜਾਈ ਹੁੰਦੀ ਆ, ਨਾਲ ਸਹਿਯੋਗ ਕਰਾਂਗੇ। ਪਿੰਡ ਛੱਡਣ ਵਾਲੀ ਕੋਈ ਗੱਲ ਨਹੀਂ, ਤੇ ਨਾ ਸਾਨੂੰ ਸੈਂਟਰ ਸਰਕਾਰ ਤੇ punjab sarkar ਇਹ ਮਜਬੂਰ ਕਰੇ ਵੀ ਘਰ ਖਾਲੀ ਕਰੋ ਤੇ ਕੈਂਪਾਂ ਵਿੱਚ ਰਵੋ, ਉਹ ਕੰਮ ਅਸੀਂ ਨਹੀਂ ਕਰ ਸਕਦੇ। ਸਾਡੀਆਂ ਜ਼ਮੀਨਾਂ ਤੇ ਅਸਲਾ ਮਤਲਬ ਟਰੈਕਟਰ ਦਾ ਸਿਲਸਿਲਾ ਸਾਡੇ ਕੋਲ ਬਹੁਤ ਜ਼ਿਆਦਾ, ਅਸੀਂ ਇਹ ਛੱਡ ਕੇ ਨਹੀਂ ਜਾ ਸਕਦੇ ਘਰ ਆਪਣੇ।
ਜੇ ਲੜਾਈ ਲੱਗਦੀ ਹੈ ਤੇ ਫਿਰ ਕਿੱਦਾਂ?
ਜੇ ਲੜਾਈ ਲੱਗਦੀ ਫਿਰ ਵੀ ਆਪਾਂ ਨਹੀਂ ਜਾਵਾਂਗੇ, ਇੱਥੇ ਰਵਾਂਗੇ, ਫੌਜ ਨਾਲ ਸਹਿਯੋਗ ਕਰਾਂਗੇ ਪੂਰਾ ਵੱਧ ਤੋਂ ਵੱਧ।
ਫੌਜ ਨਾਲ ਲੜੋ।
ਸੋ ਜਿਸ ਤਰੀਕੇ ਨਾਲ ਉੱਥੇ ਘਟਨਾ ਹੋਈ ਸੀਗੀ, ਤਣਾਅ ਲਗਾਤਾਰ ਵੱਧ ਰਿਹਾ, ਉਸ ਤੋਂ ਬਾਅਦ ਕੀ ਮਾਹੌਲ ਕੀ ਹੈ ਪਿੰਡ ਦੇ ਵਿੱਚ?
ਮਾਹੌਲ ਇਸ ਮਾਹੌਲ ਇੱਥੇ ਤੇ ਕੋਈ ਮਾਹੌਲ ਦਾ ਚੱਕਰ ਨਹੀਂ, ਮਾਹੌਲ ਬਿਲਕੁਲ ਸਹੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਾਰਡਰ ਤੇ ਸ਼ਾਂਤੀ ਆ। ਉੱਥੇ ਜੋ ਹੋ ਰਿਹਾ ਹੋ ਰਿਹਾ, ਬਾਕੀ ਫਸਲ ਵੱਢਣ ਨੂੰ ਕਿਹਾ ਸੀ, ਫਸਲ ਵੱਢੀ ਗਈ ਹੈ।
ਮੇਰਾ ਨਾਂ ਕਿਰਪਾਲ ਸਿੰਘ ਆ ਤੇ ਪਿੰਡ ਦਰੰਗਲਾ ਆ। ਬਾਕੀ ਬੇਟੇ ਤਿੰਨੇ ਫੌਜ 'ਚ ਆ ਤੇ ਬਾਕੀ ਉਹ ਆਪਣਾ ਹੱਕ ਮੰਗਦੇ ਆ। ਤੇ ਜਿਹੜੀ ਇਹ ਘਟਨਾ ਵ- ਵਾਪਰੀ ਆ, ਇਹ ਬੇਦੋਸ਼ੀਆਂ ਦੇ ਵਾਪਰੀ ਆ। ਬਾਕੀ ਇਹ ਜੇ ਸਰਕਾਰ ਨੇ ਮੱਥਾ ਲੈਣਾ ਲਾਣਾ ਸੀ ਤੇ ਸਾਹਮਣੇ ਹੋ ਕੇ ਲਾਉਂਦੇ। ਤੇ ਬਾਕੀ ਇਹ ਆ ਵੀ ਬਾਕੀ ਸਭ ਕੁਝ ਠੀਕ ਠਾਕ ਆ, ਸਿਰਫ ਇੰਨੀ ਕੁ ਨਮੋਸ਼ੀ ਆ ਵੀ ਜਿਹੜੇ ਬੇਹੱਤਿਆ ਮਾਰੇ ਗਏ।
ਤਾਂ ਤਿੰਨੇ ਬੇਟੇ ਫੌਜ ਚ ਪਤਾ ਲੱਗਾ, ਤੁਸੀਂ ਫੌਜ ਨਾਲ ਜੇ ਲੜਾਈ ਲੜਦੇ ਨਾਲ ਹੋ ਕੇ ਲੜੋ, ਕਿੱਦਾਂ ਪਿੰਡ ਖਾਲੀ ਕਰੋਗੇ?
ਨਹੀਂ ਕਰਦੇ ਵੀ ਸਾਡਾ ਪਿੰਡ ਦਰੰਗਲਾ, ਇਹ ਉਹ ਦਿਨਾਂ ਜਿਹੜੀ ਖਾਲੀ ਨਹੀਂ ਕੀਤਾ ਜਦੋਂ ਵੱਢ ਟੋਕ ਹੋਈ ਸੀ ਤੇ ਹੁਣ ਖਾਲੀ ਕਰਨ ਦੇ ਆ। ਸਾਡਾ ਇਲਾਕਾ ਜਿਹੜਾ ਨਾ, ਇਹੋ ਜਿਹਾ ਇਲਾਕਾ ਕੋਈ ਨਹੀਂ ਸੋਹਣਾ ਬੀਬਾ, ਭਾਵੇਂ ਅਸੀਂ ਬੋਲੀਏ ਚਾਹੇ ਨਹੀਂ ਬੋਲੀਏ, ਸੰਯੋਗ ਪੂਰਾ ਹੋ ਕੇ ਨਾਲ ਇੱਕ ਦੂਜੇ ਦੇ ਦਿੰਦੇ, ਮੋਢੇ ਨਾਲ ਮੋਢਾ ਜੋੜ ਕੇ ਦਿੰਦੇ।
ਹੁਣ ਫਸਲਾਂ ਕਿਹਾ ਵੱਢਣ ਵਾਲੋ ਕਰਨ ਦਿਓ, ਨਿਬੇੜਨ ਦਿਓ।
ਇਹ ਫਸਲਾਂ ਨਿਬੜ ਗਈਆਂ, ਹੁਣ ਤੂੜੀ ਤੰਦਾ ਰਹਿ ਗਿਆ, ਉਹ ਵੀ ਹਫ਼ਤੇ 'ਚ ਨਿਬੜ ਜਾਣਾ।
ਜਿਹੜਾ ਉੱਥੇ ਹਮਲਾ ਹੋਇਆ, ਉਹ ਬਹੁਤ ਨਿੰਦਣਯੋਗ ਘਟਨਾ ਕੀਤੀ ਉਹਨਾਂ ਨੇ, ਉਹਦਾ ਅੰਜਾਮ ਉਹਨਾਂ ਨੂੰ ਹੋਣਾ ਚਾਹੀਦਾ, ਭੁਗਤਣਾ ਪਏਗਾ। ਬਾਕੀ ਜੋ ਵੀ ਆਦਮੀ ਕਰੇਗੀ ਝਗ- ਲੜਾਈ ਹੁੰਦੀ ਆ, ਨਾਲ ਸਹਿਯੋਗ ਕਰਾਂਗੇ।
ਜੇ ਸਰਕਾਰ ਨੇ ਮੱਥਾ ਲੈਣਾ ਲਾਣਾ ਸੀ ਤੇ ਸਾਹਮਣੇ ਹੋ ਕੇ ਲਾਉਂਦੇ।
ਮਾਹੌਲ ਇਸ ਮਾਹੌਲ ਇੱਥੇ ਤੇ ਕੋਈ ਮਾਹੌਲ ਦਾ ਚੱਕਰ ਨਹੀਂ, ਮਾਹੌਲ ਬਿਲਕੁਲ ਸਹੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਾਰਡਰ ਤੇ ਸ਼ਾਂਤੀ ਆ। ਉੱਥੇ ਜੋ ਹੋ ਰਿਹਾ ਹੋ ਰਿਹਾ, ਬਾਕੀ ਫਸਲ ਵੱਢਣ ਨੂੰ ਕਿਹਾ ਸੀ, ਫਸਲ ਵੱਢੀ ਗਈ।
ਇਹ ਉਹ ਦਿਨਾਂ ਜਿਹੜੀ ਖਾਲੀ ਨਹੀਂ ਕੀਤਾ ਜਦੋਂ ਵੱਢ ਟੋਕ ਹੋਈ ਸੀ ਤੇ ਹੁਣ ਖਾਲੀ ਕਰਨ ਦੇ ਆ।
ਮੇਰਾ ਨਾਮ ਹਰਜਿੰਦਰ ਸਿੰਘ ਹੈ, ਮੇਰੀ ਵਾਈਫ ਸਰਪੰਚ ਰਣਦੀਪ ਕੌਰ, ਮੇਰਾ ਪਿੰਡ ਸਲਾਚ ਹੈ। ਇਹ ਜੋ ਬੀਐਸ ਵੱਲੋਂ ਕਿਹਾ ਗਿਆ ਸੀ ਕਿ ਫਸਲ ਜਲਦੀ ਕੱਟ ਲਓ, ਦੋ ਦਿਨ ਲਾ ਕੇ ਉਹ ਫਸਲ ਕੱਟੀ ਗਈ ਹੈ, ਰਹਿੰਦੀ ਅੱਜ ਲਾਸਟ ਹੋਏ ਨਾ। ਤੇ ਬਾਕੀ ਮਾਹੌਲ ਸਭ ਕੁਝ ਠੀਕ ਆ। ਜਿਹੜਾ ਉੱਥੇ ਹਮਲਾ ਹੋਇਆ ਉਹ ਬਹੁਤ ਨਿੰਦਣਯੋਗ ਘਟਨਾ ਕੀਤੀ ਉਹਨਾਂ ਨੇ, ਉਹਦਾ ਅੰਜਾਮ ਉਹਨਾਂ ਨੂੰ ਹੋਣਾ ਚਾਹੀਦਾ, ਭੁਗਤਣਾ ਪਏਗਾ। ਬਾਕੀ ਜੋ ਵੀ ਆਦਮੀ ਕਰੇਗੀ ਝਗ- ਲੜਾਈ ਹੁੰਦੀ ਆ, ਨਾਲ ਸਹਿਯੋਗ ਕਰਾਂਗੇ। ਪਿੰਡ ਛੱਡਣ ਵਾਲੀ ਕੋਈ ਗੱਲ ਨਹੀਂ, ਤੇ ਨਾ ਸਾਨੂੰ ਸੈਂਟਰ ਸਰਕਾਰ ਤੇ punjab sarkar ਇਹ ਮਜਬੂਰ ਕਰੇ ਵੀ ਘਰ ਖਾਲੀ ਕਰੋ ਤੇ ਕੈਂਪਾਂ ਵਿੱਚ ਰਵੋ, ਉਹ ਕੰਮ ਅਸੀਂ ਨਹੀਂ ਕਰ ਸਕਦੇ। ਸਾਡੀਆਂ ਜ਼ਮੀਨਾਂ ਤੇ ਅਸਲਾ ਮਤਲਬ ਟਰੈਕਟਰ ਦਾ ਸਿਲਸਿਲਾ ਸਾਡੇ ਕੋਲ ਬਹੁਤ ਜ਼ਿਆਦਾ, ਅਸੀਂ ਇਹ ਛੱਡ ਕੇ ਨਹੀਂ ਜਾ ਸਕਦੇ ਘਰ ਆਪਣੇ।
ਜੇ ਲੜਾਈ ਲੱਗਦੀ ਹੈ ਤੇ ਫਿਰ ਕਿੱਦਾਂ?
ਜੇ ਲੜਾਈ ਲੱਗਦੀ ਫਿਰ ਵੀ ਆਪਾਂ ਨਹੀਂ ਜਾਵਾਂਗੇ, ਇੱਥੇ ਰਵਾਂਗੇ, ਫੌਜ ਨਾਲ ਸਹਿਯੋਗ ਕਰਾਂਗੇ ਪੂਰਾ ਵੱਧ ਤੋਂ ਵੱਧ।
ਫੌਜ ਨਾਲ ਹੋ ਕੇ ਲੜੋ।
ਸੋ ਜਿਸ ਤਰੀਕੇ ਨਾਲ ਉੱਥੇ ਘਟਨਾ ਹੋਈ ਸੀਗੀ, ਤਣਾਅ ਲਗਾਤਾਰ ਵੱਧ ਰਿਹਾ, ਉਸ ਤੋਂ ਬਾਅਦ ਕੀ ਮਾਹੌਲ ਕੀ ਹੈ ਪਿੰਡ ਦੇ ਵਿੱਚ?
ਮਾਹੌਲ ਇਸ ਮਾਹੌਲ ਇੱਥੇ ਤੇ ਕੋਈ ਮਾਹੌਲ ਦਾ ਚੱਕਰ ਨਹੀਂ, ਮਾਹੌਲ ਬਿਲਕੁਲ ਸਹੀ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਾਰਡਰ ਤੇ ਸ਼ਾਂਤੀ ਹੈ। ਉੱਥੇ ਜੋ ਹੋ ਰਿਹਾ ਹੋ ਰਿਹਾ, ਬਾਕੀ ਫਸਲ ਵੱਢਣ ਨੂੰ ਕਿਹਾ ਸੀ, ਫਸਲ ਵੱਢੀ ਗਈ ਹੈ।
ਮੇਰਾ ਨਾਂ ਕਿਰਪਾਲ ਸਿੰਘ ਆ ਤੇ ਪਿੰਡ ਦਰੰਗਲਾ ਆ। ਬਾਕੀ ਬੇਟੇ ਤਿੰਨੇ ਫੌਜ 'ਚ ਆ ਤੇ ਬਾਕੀ ਉਹ ਆਪਣਾ ਹੱਕ ਮੰਗਦੇ ਆ। ਤੇ ਜਿਹੜੀ ਇਹ ਘਟਨਾ ਵ- ਵਾਪਰੀ ਆ, ਇਹ ਬੇਦੋਸ਼ੀਆਂ ਦੇ ਵਾਪਰੀ ਆ। ਬਾਕੀ ਇਹ ਜੇ ਸਰਕਾਰ ਨੇ ਮੱਥਾ ਲੈਣਾ ਲਾਣਾ ਸੀ ਤੇ ਸਾਹਮਣੇ ਹੋ ਕੇ ਲਾਉਂਦੇ। ਤੇ ਬਾਕੀ ਇਹ ਆ ਵੀ ਬਾਕੀ ਸਭ ਕੁਝ ਠੀਕ ਠਾਕ ਆ, ਸਿਰਫ ਇੰਨੀ ਕੁ ਨਮੋਸ਼ੀ ਆ ਵੀ ਜਿਹੜੇ ਬੇਹੱਤਿਆ ਮਾਰੇ ਗਏ।
ਤਾਂ ਤਿੰਨੇ ਬੜੇ ਫੌਜ ਚ ਪਤਾ ਲੱਗਾ ਤੁਸੀਂ ਫੌਜ ਨਾਲ ਜੇ ਲੜਾਈ ਲੜਦੇ ਨਾਲ ਹੋ ਕੇ ਲੜੋ, ਕਿੱਦਾਂ ਪਿੰਡ ਖਾਲੀ ਕਰੋਗੇ?
ਨਹੀਂ ਕਰਦੇ ਵੀ ਸਾਡਾ ਪਿੰਡ ਦਰੰਗਲਾ ਇਹ ਉਹ ਦਿਨਾਂ ਜਿਹੜੀ ਖਾਲੀ ਨਹੀਂ ਕੀਤਾ ਜਦੋਂ ਵੱਢ ਟੋਕ ਹੋਈ ਸੀ, ਤੇ ਹੁਣ ਖਾਲੀ ਕਰਨ ਦੇ ਆ। ਸਾਡਾ ਇਲਾਕਾ ਜਿਹੜਾ ਨਾ, ਇਹੋ ਜਿਹਾ ਇਲਾਕਾ ਕੋਈ ਨਹੀਂ ਸੋਹਣਾ ਬੀਬਾ, ਭਾਵੇਂ ਅਸੀਂ ਬੋਲੀਏ ਚਾਹੇ ਨਹੀਂ ਬੋਲੀਏ, ਸੰਯੋਗ ਪੂਰਾ ਹੋ ਕੇ ਨਾਲ ਇੱਕ ਦੂਜੇ ਦੇ ਦਿੰਦੇ, ਮੋਢੇ ਨਾਲ ਮੋਢਾ ਜੋੜ ਕੇ ਦਿੰਦੇ।
ਹੁਣ ਫਸਲਾਂ ਕਿਹਾ ਵੱਢਣ ਵਾਲੋ ਕਰਨ ਦਿਓ, ਨਿਬੇੜਨ ਦਿਓ।
ਇਹ ਫਸਲਾਂ ਨਿਬੜ ਗਈਆਂ, ਹੁਣ ਤੂੜੀ ਤੰਦਾ ਰਹਿ ਗਿਆ, ਉਹ ਵੀ ਹਫ਼ਤੇ 'ਚ ਨਿਬੜ ਜਾਣਾ।